ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜਦੋਂ ਟਾਂਗੇ ਦਾ ਸਫ਼ਰ ਹੁੰਦਾ ਸੀ, ਉਦੋਂ ਜਹਾਜ਼ਾਂ ਦੇ ਸੁਪਨੇ ਲਏ ਜਾਂਦੇ ਸਨ ਤੇ ਕਾਗਜ਼ ਦੇ ਬਣਾ ਕੇ ਉਡਾਏ ਜਾਂਦੇ ਸਨ। ਅੱਜ ਜਹਾਜ਼ਾਂ, ਗੱਡੀਆਂ ਦਾ ਸਫ਼ਰ ਹੋ ਗਿਆ ਹੈ ਤਾਂ ਟਾਂਗੇ ਜੱਕੇ ਦਾ ਸਫ਼ਰ ਕਰਨ ਨੂੰ ਮਨ ਕਰਦਾ ਹੈ। ਟਾਂਗੇ ਦਾ ਸਫ਼ਰ ਨਿੱਘ ਭਰਪੂਰ ਆਨੰਦਮਈ ਸੀ, ਜਦ ਕਿ ਜਹਾਜ਼ਾਂ ਦੇ ਮਹਿੰਗੇ ਸਫ਼ਰ ਨੇ ਅਤੇ ਪਦਾਰਥਾਂ ਦੀ ਦੌੜ ਨੇ ਇਕੱਲੇ ਕਰ ਦਿੱਤਾ ਹੈ। ਜਦੋਂ ਕਦੇ ਯਾਦਾਂ ਹਲੂਣਦੀਆਂ ਹਨ ਤਾਂ ਚੇਤਿਆਂ ਵਿੱਚ ਕਈ ਕੁਝ ਸਾਹਮਣੇ ਆ ਜਾਂਦਾ ਹੈ। ਜਦੋਂ ਨਾਨੀ ਟਾਂਗੇ 'ਤੇ 1 ਰੁਪਏ ਦੇ ਭਾੜੇ ਨਾਲ ਮੋਗੇ ਲੈ ਜਾਂਦੀ ਹੁੰਦੀ ਸੀ। ਮਸੀਂ ਪੰਜ-ਸੱਤ ਸਵਾਰੀਆਂ ਤੇ ਟਾਂਗੇ ਦੇ ਚੱਲਣ ਨਾਲ ਟਪਕ-ਟਪਕ ਦੀ ਆਵਾਜ਼, ਛਾਟਾਂ ਘੁਮਾਉਂਦਾ ਟਾਂਗੇ ਵਾਲਾ "ਹੱਟ ਭਾਈ, ਹੱਟ ਭਾਈ" ਵੀ ਕਹਿੰਦਾ ਜਾਂਦਾ। ਕਿੰਨਾ ਸਵਾਰੀਆਂ ਵਿੱਚ ਸਬਰ, ਸੰਤੋਖ ਤੇ ਸਹਿਣਸ਼ੀਲਤਾ ਹੁੰਦੀ ਸੀ। ਕਿਸੇ ਦਾ ਜਵਾਕ ਬੁੱਕਲ ਵਿੱਚ ਬਿਠਾ ਲੈਣਾ ਤੇ ਕਿਸੇ ਦੀ ਗਠੜੀ ਫੜ ਲੈਣੀ। ਛੋਟੇ ਹੁੰਦਿਆਂ ਪੰਜਾਬੀ ਦੀ ਕਿਤਾਬ ਵਿੱਚ ਬੀਰੂ ਟਾਂਗੇ ਵਾਲਾ ਕਹਾਣੀ ਵੀ ਬਹੁਤ ਨਿਰਾਸ਼ ਕਰ ਦਿੰਦੀ ਸੀ। ਜਿਵੇਂ-ਜਿਵੇਂ ਤਰੱਕੀ ਹੋਈ, ਸਾਧਨ ਵਧਦੇ ਗਏ ਤੇ ਮਨੁੱਖ ਵੀ ਇਕੱਲਾ ਹੁੰਦਾ ਗਿਆ। ਉਲਝ ਬੈਠਾ ਪਦਾਰਥਾਂ ਦੀ ਦੌੜ ਵਿੱਚ ਤੇ ਖ਼ਤਮ ਕਰ ਲਿਆ ਸਕੂਨ। ਹੁਣ ਉਹੀ ਟਾਂਗੇ ਖਿਡੌਣਿਆਂ ਦੇ ਰੂਪ ਵਿੱਚ ਡਰਾਇੰਗ ਰੂਮਾਂ ਦਾ ਸ਼ਿੰਗਾਰ ਬਣੇ ਹੋਏ ਹਨ। ਨਾ ਹੀ ਨਾਨੀਆਂ ਕੋਲ ਵਿਹਲ ਰਹੀ ਹੈ ਤੇ ਨਾ ਹੀ ਦੋਹਤੇ-ਦੋਹਤੀਆਂ ਨਾਨਕੀਂ ਛੁੱਟੀਆਂ ਕੱਟਣ ਜਾਂਦੇ ਹਨ। ਛੋਟੇ ਪਰਿਵਾਰ ਮਾਸੀਆਂ ਤੋਂ ਸੱਖਣੇ, ਸੁੰਨੇ ਤੇ ਬੇਰੌਣਕ ਘਰ ਉਦਾਸੀਆਂ ਦੀ ਬਾਤ ਪਾਉਂਦੇ ਹਨ। ਸਾਡਾ ਬਚਪਨ ਕਿੰਨਾ ਰੰਗੀਨ ਸੀ, ਜਦੋਂ ਮਿੱਟੀ ਦੇ ਭਾਂਡੇ ਬਣਾਉਣੇ ਤੇ ਇੱਟਾਂ ਦੇ ਘਰ ਬਣਾ ਕੇ ਘਰ-ਘਰ ਖੇਡਣਾ। ਸੂਲਾਂ ਲਾਹ ਕੇ ਕਾਗਜ਼ ਦੀਆਂ ਭੀਮਣੀਆਂ ਬਣਾ ਲੈਣੀਆਂ। ਲੋਹੇ ਦੀ ਤਾਰ ਨਾਲ ਦੋ ਪਹੀਆਂ ਵਾਲਾ ਰੇਹੜਾ ਬਣਾ ਲੈਣਾ। ਸਾਈਕਲ ਦਾ ਟਾਇਰ ਲੈ ਕੇ ਡੰਡੇ ਦੀ ਮਦਦ ਨਾਲ ਭਜਾਈ ਜਾਣਾ। ਛੋਟੀਆਂ ਕੰਧਾਂ 'ਤੇ ਚੜ੍ਹ ਮਿੱਟੀ ਵਿੱਚ ਛਾਲਾਂ ਮਾਰਨੀਆਂ। ਕਦੇ ਲੱਤ-ਬਾਂਹ ਟੁੱਟਣ ਦਾ ਵੀ ਡਰ ਨਹੀਂ ਹੁੰਦਾ ਸੀ। ਗਲੀ-ਗੁਆਂਢ ਦੇ ਮੁੰਡੇ-ਕੁੜੀਆਂ ਨੇ ਇਕੱਠੇ ਹੋ ਕੇ ਲੁਕਣ-ਮੀਟੀ ਖੇਡਣੀ ਤੇ ਕਈ ਘਰਾਂ ਦੀਆਂ ਛੱਤਾਂ, ਕੰਧਾਂ ਟੱਪ ਕੇ ਲੁਕਣਾ ਤੇ ਇੱਕ ਦੂਜੇ ਨੂੰ ਲੱਭਦੇ ਫਿਰਨਾ। ਕਦੇ ਕੋਟਲਾ ਛਪਾਕੀ ਤੇ ਕਦੇ ਡਿੱਕਰੀ ਖਾਨਾ ਖੇਡਦਿਆਂ ਰਾਤ ਪੈ ਜਾਣੀ। ਖੁੱਲ੍ਹੇ ਪਿੜਾਂ ਵਿੱਚ ਵੱਖਰੀਆਂ-ਵੱਖਰੀਆਂ ਖੇਡਾਂ ਖੇਡਣੀਆਂ। ਹੁਣ ਬਚਪਨ ਕਮਰਿਆਂ ਵਿੱਚ ਕੈਦ, ਖੁੱਲ੍ਹੀ ਹਵਾ ਤੋਂ ਬੇਮੁਖ, ਬੱਸ ਫ਼ੋਨ, ਨੈੱਟ ਦੀ ਗੁਲਾਮੀ ਵਿੱਚ ਪੂਰੀ ਤਰ੍ਹਾਂ ਫਸ ਚੁੱਕਾ ਹੈ। ਹਾੜ੍ਹੀ ਦੀ ਰੁੱਤ ਆਉਣੀ ਤਾਂ ਦਾਦੀ ਨੇ ਰਾਤ ਨੂੰ ਤਾਇਆਂ ਲਈ ਵਾਹਵਾ ਘਿਓ ਸ਼ੱਕਰ ਪਾ ਕੇ ਚੂਰੀ ਕੁੱਟਣੀ ਤੇ ਜਵਾਕਾਂ ਦੀਆਂ ਕੌਲੀਆਂ ਵਿੱਚ ਵੀ ਪਾ ਦੇਣੀ। ਦੁਪਹਿਰ ਵੇਲੇ ਡੋਲੂ ਵਿੱਚ ਖੇਤ ਚਾਹ ਜਾਣੀ ਤੇ ਨਾਲ ਲਾਲ ਅਤੇ ਹਰੀ ਚਟਣੀ ਨਾਲ ਤਾਜ਼ੀਆਂ ਤੰਦੂਰ ਦੀਆਂ ਵੱਡੀਆਂ-ਵੱਡੀਆਂ ਰੋਟੀਆਂ ਦੀ ਮਹਿਕ ਵੱਖਰਾ ਸਵਾਦ ਦਿੰਦੀ ਸੀ। ਬਾਟੀਆਂ 'ਚ ਧੂੰਏ ਦੀ ਮਹਿਕ ਵਾਲੀ ਚਾਹ ਸਾਰਾ ਥਕੇਵਾਂ ਲਾਹ ਦਿੰਦੀ ਸੀ। ਕਣਕ ਵੱਢ ਕੇ ਲਾਈਆਂ ਮੰਡਲੀਆਂ ਪਹਿਲਾਂ ਪਿੜਾਂ ਵਿੱਚ ਢੋਣੀਆਂ ਤੇ ਫਿਰ ਟੋਕੇ ਨਾਲ ਦਾਣੇ ਕੱਢਣੇ।
ਵੱਖਰੀ ਜਿਹੀ ਪਿੰਡ ਦੀ ਰੌਣਕ ਕਈ-ਕਈ ਹਫ਼ਤੇ ਚੱਲਦੀ ਰਹਿੰਦੀ। ਕੋਰੇ ਘੜਿਆਂ ਦਾ ਠੰਡਾ-ਠੰਡਾ ਪਾਣੀ ਮਿੱਟੀ ਦੀ ਖੁਸ਼ਬੂ ਨਾਲ ਆਨੰਦਿਤ ਕਰ ਦਿੰਦਾ। ਸ਼ਹਿਤੂਤ ਤੋਂ ਲਾਹੀਆਂ ਤੂਤੀਆਂ ਨਾਲ ਹੱਥ ਮੂੰਹ ਰੰਗ ਲੈਣੇ। ਦੁਪਹਿਰ ਵੇਲੇ ਕਣਕ ਦਾ ਬਣਿਆ ਦਲੀਆ ਤੇ ਗੁੜ ਵਾਲੇ ਚੌਲ ਖਾਣ ਵਿੱਚ ਬਹੁਤ ਸਵਾਦ ਲੱਗਦੇ। ਵਕਤ ਬਦਲਿਆ ਤੇ ਸਾਰਾ ਕੁਝ ਬਦਲ ਗਿਆ। ਹੁਣ ਕਣਕਾਂ ਦੀ ਵਾਢੀ ਸਿਰਫ਼ ਹਫ਼ਤੇ ਵਿੱਚ ਖ਼ਤਮ ਹੋ ਜਾਂਦੀ ਹੈ। ਬੱਚੇ ਤਾਂ ਫ਼ੋਨ ਵਿੱਚ ਮਸਤ, ਸਾਰ ਹੀ ਨਹੀਂ ਲੈਂਦੇ ਕਿ ਫ਼ਸਲਾਂ ਕਿਵੇਂ ਵੱਢਣੀਆਂ ਤੇ ਸੰਭਾਲਣੀਆਂ ਹਨ। ਪਹਿਲਾਂ ਘਰਾਂ ਦੇ ਜਵਾਕ ਸਾਰੇ ਖੇਤਾਂ ਵਿੱਚ ਨਾਲ ਚਾਹ-ਪਾਣੀ ਦੀ ਢੋਆ-ਢੁਆਈ ਕਰਦੇ ਹੁੰਦੇ ਸਨ ਤੇ ਕਦੇ ਥਕਾਨ ਨਹੀਂ ਹੁੰਦੀ ਸੀ ਤੇ ਨਾ ਹੀ ਉੱਡਦੀ ਤੂੜੀ ਦੀ ਕੰਡ ਤੰਗ ਕਰਦੀ ਸੀ। ਹੁਣ ਜਦੋਂ ਵਾਢੀ ਦੀ ਰੁੱਤ ਆਉਂਦੀ ਹੈ ਤਾਂ ਸਭ ਕੁਝ ਯਾਦ ਆ ਜਾਂਦਾ ਹੈ। ਵੱਡੇ ਪਰਿਵਾਰ, ਅਨਮੋਲ ਸਾਂਝਾਂ ਤੇ ਨਿੱਘ ਭਰੇ ਰਿਸ਼ਤਿਆਂ ਵਿੱਚ ਮੁੜ ਜਿਉਣ ਨੂੰ ਦਿਲ ਕਰਦਾ ਹੈ। ਅਫ਼ਸੋਸ, ਅਸੀਂ ਕੰਮਚੋਰ ਇਕੱਲੇ ਰਹਿਣ ਦੇ ਆਦੀ ਹੋ ਰਹੇ ਹਾਂ। ਜ਼ਿੰਦਗੀ ਫੋਕੀਆਂ ਸ਼ੋਹਰਤਾਂ, ਵਿਖਾਵਿਆਂ ਵਿੱਚ ਬੁਰੀ ਤਰ੍ਹਾਂ ਫਸੀ ਕੁਰਲਾ ਰਹੀ ਹੈ। ਮੂਲ ਨਾਲੋਂ ਟੁੱਟ ਕੇ ਸਫ਼ੈਦ ਖੂਨ ਦੇ ਤਿੜਕੇ ਰਿਸ਼ਤਿਆਂ ਦਾ ਸੰਤਾਪ ਸ਼ਾਇਦ ਸਭ ਲਈ ਮਾਨਸਿਕ ਅਸ਼ਾਂਤੀ ਪੈਦਾ ਕਰ ਰਿਹਾ ਹੈ। ਰਿਸ਼ਤਿਆਂ ਦੇ ਨਿੱਘ ਨਾਲੋਂ ਟੁੱਟੀ ਨੀਰਸ ਜਿਹੀ ਜ਼ਿੰਦਗੀ ਬਸ ਇਕੱਲੇ ਘਰ ਤੱਕ ਸੀਮਿਤ ਹੋ ਚੁੱਕੀ ਹੈ, ਜੋ ਕਿਸੇ ਨਾ ਕਿਸੇ ਦਿਨ ਡਿਪਰੈਸ਼ਨ ਦੇ ਪ੍ਰਭਾਵ ਅਧੀਨ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।